ਹਾਂਜੀ।
ਆਹ ਨੋਟ ਦੋਨੋਂ ਨਕਲੀ ਆ।
ਇਸ ਸਮੇਂ ਅਸੀਂ ਮੌਜੂਦ ਹੈ ਜਲੰਧਰ ਦੇ 66 ਫੁੱਟੀ ਰੋਡ ਤੇ ਔਰ ਮੇਰੇ ਪਿੱਛੇ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ IndusInd Bank ਦੀਆਂ ATM ਦੀਆਂ ਨੇ ਔਰ ਇਹ ATM ਹੁਣ ਬੰਦ ਕਰ ਦਿੱਤਾ ਗਿਆ ਹੈ। ਕਾਰਨ ਕੀ ਰਿਹਾ, ਇਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਲੋਕ ਬੈਂਕ ਰਾਹੀਂ ਜਾਂ ATM ਰਾਹੀਂ ਆਪਣੇ ਪੈਸੇ ਕਢਵਾਉਣ ਆਉਂਦੇ ਨੇ ਤੇ ਜਦੋਂ ਉਹਨਾਂ ਨੂੰ ਉਹੀ ਪੈਸੇ ਉਹਨਾਂ ਦੇ ਫਟੇ ਹਾਲਤ 'ਚ ਜਾਂ ਨਕਲੀ ਨੋਟ ਮਿਲ ਜਾਣ ਤੇ ਕਾਫੀ ਦੁੱਖ ਵੀ ਹੁੰਦਾ ਹੈ। ਤੇ ਉਸ ਸਮੇਂ ਮਿਲਦੇ ਨੇ ਜਦੋਂ ਕਿ ਰਾਤ ਦਾ ਸਮਾਂ ਹੁੰਦਾ ਹੈ ਔਰ ਰਾਤ ਦੇ ਸਮੇਂ ਦੇ ਵਿੱਚ ਕੋਈ ਬੈਂਕ ਨਹੀਂ ਖੁੱਲ੍ਹਾ ਹੁੰਦਾ ਜਿੱਥੇ ਜਾ ਕੇ ਉਹ ਐਕਸਚੇਂਜ ਕਰਾ ਪਾਉਣ। ਲੇਕਿਨ ਫਿਲਹਾਲ ਹੁਣ ਉਹ ਜਿਨ੍ਹਾਂ ਨੇ ਪੈਸੇ ਕਢਾਏ ਸੀਗੇ, ਉਹ ਇਸ ਸਮੇਂ ਬੈਂਕ ਗਏ ਹੋਏ ਨੇ ਤੇ ਅਸੀਂ ਉਸ ATM ਦੇ ਬਾਹਰ ਮੌਜੂਦ ਹੈ ਜਿਸ ATM ਚੋਂ ਨਕਲੀ ਅਤੇ ਫਟੇ ਨੋਟ ਨਿਕਲੇ ਸੀ। ਪਹਿਲਾਂ ਤੁਹਾਨੂੰ ਨਾ ਤਸਵੀਰਾਂ ਦਿਖਾ ਦਿੰਨੇ ਆ। ਇਹ ਉਹ ਸ਼ਖਸ ਦੀਆਂ ਨੇ ਜਿਨੇ ਰਾਤੀ ATM ਤੋਂ ਪੈਸੇ ਕਢਾਏ ਸੀਗੇ ਔਰ
ਆਹ ਦੇਖੋ, ਅੱਗੇ ਆ ਗਏ ਨੋਟ।
ਇਹਦੇ ਵਿੱਚ ਸ਼ਖਸ ਸਾਫ਼ ਦੱਸ ਰਿਹਾ ਹੈ।
ਆ ਵੀ ਫਟਿਆ, ਫਟਿਆ ਨੋਟ, ਆ ਵੀ ਨੋਟ ਫਟਿਆ, ਠੀਕ ਹੈ ਜੀ। ਆ ਅੱਗੇ ਟੇਪਾਂ ਵਾਲੇ ਨੋਟ ਆ ਗਏ ਆ। ਆਹ ਦੇਖੋ, ਸਾਰੇ ਕੋਈ ਵੀ ਇੱਕ ਵੀ ਨੋਟ ਸਹੀ ਦਿਖਾਓ, ਵਿੱਚ ਕੋਈ ਨੋਟ ਚੱਜ ਦਾ ਕੋਈ ਹੈ। ਆਹ ਦੇਖੋ, ਆ ਵੀ ਟੇਪ ਵਾਲਾ ਪੱਟਾ ਹੋਇਆ, ਟੇਪੀਆਂ ਲੱਗੀਆਂ ਇਹਨੂੰ, ਚੇਪੀਆਂ। ਆ ਲਓ, ਆਹ ਅੱਗੇ ਦੇਖ ਲਓ ਭਾਜੀ, ਆਹ ਦੇਖ ਲਓ ਭਾਜੀ, ਅੱਗੇ ਨੋਟ ਦੇਖ ਲਓ, ਆ ਲਓ ਭਾਜੀ। ਅਸੀਂ ਤਾਂ ਗਰੀਬ ਬੰਦੇ ਆ, ਸਾਡਾ ਇੱਕੋ ਗੇੜੇ 'ਚ 10,000 ਦਾ ਨੁਕਸਾਨ ਹੋ ਗਿਆ ਜੀ। ਅਸੀਂ ਕਿਹਨੂੰ ਹੁਣ ਕਹੀਏ? ਆ ਲਓ।
ਬਿਲਕੁਲ, ਇਹ ਤੁਸੀਂ ਤਸਵੀਰਾਂ ਦੇਖੀਆਂ ਨੇ, ਇਹ ਇਸੀ ATM ਤੋਂ ਪੈਸੇ ਕਢਵਾਏ ਗਏ ਸੀਗੇ ਔਰ ਇਹਦੇ ਵਿੱਚ ਸ਼ਖਸ ਦੱਸ ਰਿਹਾ ਹੈਗਾ ਹੈ ਕਿ ਪਹਿਲਾਂ ਨਕਲੀ ਨੋਟ, ਫਿਰ ਫਟੇ ਨੋਟ, ਫਿਰ ਟੇਪਾਂ ਵਾਲੇ ਨੋਟ ਜਿਹੜੇ ਆ ਉਹ ਇਸ ATM ਚੋਂ ਨਿਕਲੇ ਆ। ਇਹ ਬੈਂਕ ਦੀ ਇੱਕ ਬਹੁਤ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ ਕਿ ਕਿਵੇਂ ਜਦੋਂ ਬੈਂਕ ਦੇ ਵਿੱਚ ATM 'ਚ ਪੈਸੇ ਅਗਰ ਜਮ੍ਹਾਂ ਕਰਨ ਆਉਂਦੇ ਆ ਲੋਕ ਜਾਂ ਫਿਰ ਬੈਂਕ ਵਾਲੇ ਖੁਦ ਲੋਕਾਂ ਲਈ ਇੱਥੇ ਪੈਸੇ ਜਿਹੜਾ ਮਸ਼ੀਨ ਦੇ ਵਿੱਚ ਪਾਣ ਆਉਂਦੇ ਆ ਤੇ ਉਸ ਸਮੇਂ ਕਿਆ ਚੈੱਕ ਨਹੀਂ ਕੀਤਾ ਜਾਂਦਾ ਹੈਗਾ ਬੈਂਕ ਵੱਲੋਂ? ਕਿਉਂਕਿ ਬੈਂਕ ਦੀ ਇੱਦਾਂ ਦੀ ਲਾਪਰਵਾਹੀ ਆਣਾ ਬਹੁਤ ਵੱਡਾ ਸਵਾਲੀਆ ਨਿਸ਼ਾਨ ਖੜਾ ਕਰਦੀ ਹੈ। ਔਰ ਦੂਸਰਾ ਇਹ ਵੀ ਦੱਸ ਦਈਏ ਕਿ ਜਦੋਂ ਕੋਈ ਸ਼ਖਸ ਜਾਂ ਕੋਈ ਵਿਅਕਤੀ ਜਦੋਂ ਬੈਂਕ ਵਿੱਚ ਜਾਂਦਾ ਹੈ ਤੇ ਜੇ ਕਿਤੇ ਫਟਾ ਨੋਟ ਦੇ ਦੇ ਜਾਂ ਟੇਪਾਂ ਵਾਲਾ ਨੋਟ ਦੇ ਦੇਵੇ ਤੇ ਉਸ ਸਮੇਂ ਇਹ ਕਹਿ ਕੇ ਉਹਨੂੰ ਵਾਪਸ ਕਰ ਦਿੱਤਾ ਜਾਂਦਾ ਨੋਟ ਨੂੰ ਕਿ ਇਹ ਨੋਟ ਨਹੀਂ ਚੱਲ ਸਕਦਾ ਔਰ ਐਕਸਚੇਂਜ ਵੀ ਨਹੀਂ ਕਰਦੇ ਹੈਗੇ ਆ। ਲੇਕਿਨ ਜਿਵੇਂ ਸ਼ਖਸ ਨੇ ਦੱਸਿਆ ਹੈਗਾ ਕਿ 10,000 ਦੇ ਕਰੀਬ ਜਿਹੜੀ ਅਮਾਉਂਟ ਕਢਾਈ ਗਈ ਔਰ ਉਸ ਅਮਾਉਂਟ ਦੇ ਬਾਅਦ ਉਹਨੂੰ ਫਟੇ, ਨਕਲੀ ਅਤੇ ਟੇਪਾਂ ਵਾਲੇ ਨੋਟ ਮਿਲੇ, ਜਿਸ ਦੇ ਬਾਅਦ ਉਸਨੇ ਉੱਥੇ ਸਿਕਿਉਰਿਟੀ ਗਾਰਡ ਵੀ ਬੈਠਾ ਹੋਇਆ ਸੀਗਾ, ਉਸ ਨੂੰ ਵੀ ਦੱਸਿਆ। ਲੇਕਿਨ ਹੁਣ ਉਹ ਸ਼ਖਸ ਜਿਹੜੇ ਉੱਥੇ ਗਏ ਹੋਏ ਨੇ। ਫਿਲਹਾਲ ਇੱਥੇ ਜਿਹੜੇ ਦੁਕਾਨਦਾਰ ਨੇ ਜਿਹਨਾਂ ਦਾ ATM ਦੇ ਨਾਲ ਹੈ। ਸਰ, ਇਹ ATM ਕਦੋਂ ਬੰਦ ਹੋਇਆ, ਦੱਸੋਗੇ ਜ਼ਰਾ?
ATM हमें पता नहीं जी, बंद कब हो गया, हम तो फिर घर चले गए।
ये रोज खुलता था ATM?
हाँ, रोज खुलता था।
ਤੇ ਜਦੋਂ ਰੋਜ਼ ਖੁੱਲਦਾ ਸੀਗਾ, ਲੋਕ ਇੱਥੇ ਪੈਸੇ ਕਢਾਉਣ ਆਉਂਦੇ ਸੀ?
हाँ, रोज होते थे। ATM तो इसी के लिए होता है। हाँ जी।
ਪਰ ਤੁਹਾਨੂੰ ਪਤਾ ਲੱਗਾ ਹੈ ਕਿ ਜਦੋਂ ਇੱਥੇ ਨਕਲੀ ਨੋਟ ਨਿਕਲੇ ਜਾਂ ਫਟੇ ਨੋਟ ਨਿਕਲੇ ਰਾਤ ਦੇ ਵੇਲੇ, ਉਸ ਦੇ ਬਾਅਦ ATM ਬੰਦ ਕਰ ਦਿੱਤਾ ਗਿਆ?
हाँ, शाम को ही बंद हो गया फिर, उस टाइम बंद हो गया, रात को बंद हो गया फिर।
ਉਸੇ ਟਾਈਮ ਬੰਦ ਕਰ ਦਿੱਤਾ ਗਿਆ।
हाँ जी, हाँ जी।
ਕਾਰਨ ਇਹੀ ਰਿਹਾ ਕਿ ਜਿਹੜੇ ਨਕਲੀ ਨੋਟ
इसीलिए, हाँ जी, हाँ जी, इसीलिए जब नकली नोट निकले, फटे हुए नोट निकले, तो इसीलिए बंद हो गए जी।
ਤੇ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਬਹੁਤ ਵੱਡੀ ਲਾਪਰਵਾਹੀ ਬੈਂਕ ਦੀ?
है तो यही तो सही बात है, लापरवाही है और क्या जी।
ਤੇ ਇਹ ਵੀ ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਬੈਂਕ ਜਾਂਦੇ ਹੋ ਜਾਂ ਟੇਪਾਂ ਵਾਲਾ ਜਾਂ ਫਟਿਆ ਨੋਟ ਦਿੰਦੇ ਤੇ ਉਦੋਂ ਚੇਂਜ ਕਰਦੇ ਹੋ?
नहीं नहीं, वहाँ तो फिर मानते नहीं, वो तो बोलते हैं ये नहीं चलेंगे यहाँ पे। वहाँ कहाँ मानते हैं बैंक वाले ये फटे हुए नोट चलेंगे। वहाँ अगर नकली नोट देंगे वो थोड़ी ना पकड़ेंगे, वहाँ तो मशीन अलग से ही बाहर निकाल दिया जी।
ਕੀ ਕਹਿਣਾ ਚਾਹੋਗੇ ਤੁਸੀਂ ਬੈਂਕ?
इसके मतलब इस पे तो कार्रवाई होनी चाहिए जी, ये तो मतलब लापरवाही है उनके ऊपर। हाँ जी।
ਬਿਲਕੁਲ, ਇਹ ਜਿਹੜੇ ATM ਦੇ ਨਾਲ ਜਿਨ੍ਹਾਂ ਦੀ ਦੁਕਾਨ ਹੈ, ਸ਼ਾਪਕੀਪਰ ਨੇ, ਇਹਨਾਂ ਨੇ ਕਿਹਾ ਹੈ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ ਕਿ ਇਸ ਤਰ੍ਹਾਂ ਦੇ ਨੋਟ ਜਿਹੜੇ ਨਿਕਲੇ ਨੇ। ਔਰ ਉਹਨਾਂ ਨੇ ਕਿਹਾ ਹੈ ਕਿ ਬੈਂਕ ਦੇ ਵਿੱਚ ਜਦੋਂ ਵੀ ਨੋਟ ਐਕਸਚੇਂਜ ਕਰਾਉਣ ਜਾਂਦੇ ਆ ਜਾਂ ਜਮ੍ਹਾਂ ਕਰਾਉਣ ਜਾਂਦੇ ਤੇ ਉਸ ਸਮੇਂ ਜੇ ਫਟਿਆ ਜਾਂ ਟੇਪਾਂ ਵਾਲਾ ਨੋਟ ਹੁੰਦਾ ਤੇ ਉਹਨੂੰ ਚੇਂਜ ਨਹੀਂ ਕੀਤਾ ਜਾਂਦਾ, ਬੈਂਕ ਵਾਪਸ ਮੋੜ ਦਿੰਦਾ। ਫਿਲਹਾਲ ਹੁਣ ਅਸੀਂ ਉਸ ਵਿਅਕਤੀਆਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਨੇ ਪੈਸੇ ਕਢਵਾਏ ਸੀਗੇ ਤੇ ਉਹਨਾਂ ਦੇ ਪੈਸੇ ਫਟੇ ਹਾਲਤ 'ਚ ਨਿਕਲੇ, ਨਕਲੀ ਨੋਟ ਬਰਾਮਦ ਹੋਏ ਉਹਨਾਂ ਨੂੰ ਤੇ ਜਿਹੜੇ ਟੇਪਾਂ ਵਾਲੇ ਨੋਟ ਸੀ ਉਹ ਵੀ ਉਹਨਾਂ ਨੂੰ ਮਿਲੇ ਆ, ਜਿਸ ਕਰਕੇ ਉਹ ਕਾਫੀ ਕੱਲ ਰਾਤ ਦੇ ਪਰੇਸ਼ਾਨ ਰਹੇ ਆ। ਲੇਕਿਨ ਉਸ ਦੇ ਬਾਅਦ ਇਹ ATM ਨੂੰ ਬੰਦ ਕਰ ਦਿੱਤਾ ਗਿਆ ਹੈਗਾ ਆ। ਔਰ ਇਹ ਤਸਵੀਰਾਂ ਦੇਖ ਸਕਦੇ ਹੋ ਜਲੰਧਰ ਦੇ 66 ਫੁੱਟੀ ਰੋਡ ਦੀਆਂ ਨੇ।